ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 4 ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਆਉਂਦੇ ਦਿਨਾਂ ਦੇ ਵਿੱਚ, ਇਹ ਮੌਸਮ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦੇ ਲਗਭਗ 10 ਵੱਜ ਰਹੇ ਆ, 18 ਜਨਵਰੀ ਸਵੇਰ ਦਾ ਵੇਲਾ। ਤੇ ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਕਿ ਧੁੰਦ ਜਿਹੜੀ ਆ ਜ਼ਮੀਨੀ ਪੱਧਰ ਤੇ ਬਹੁਤੇ ਖੇਤਰਾਂ ਦੇ ਵਿੱਚ ਛਾਵੇਗੀ, ਪੰਜਾਬ ਦੇ, ਹਰਿਆਣਾ, ਪੱਛਮੀ ਯੂਪੀ, ਰਾਜਸਥਾਨ ਦੇ ਉੱਤਰੀ ਭਾਗ। ਤੇ ਸੈਟਲਾਈਟ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ ਕਿ ਇਸ ਵੇਲੇ ਧੁੰਦ ਦੀ ਚਾਦਰ ਹੈ ਜਿਹੜੀ ਛਾਈ ਹੋਈ ਹੈ, ਪਰ ਹੁਣ 10 ਕੁ ਵਜੇ ਨੂੰ ਧੁੰਦ ਜਿਹੜੀ ਹੈ ਕਿਤੇ ਕਿਤੇ ਪਾਟਣੀ ਸ਼ੁਰੂ ਹੋ ਚੁੱਕੀ ਹੈ ਤੇ ਆਉਂਦੇ ਘੰਟਿਆਂ ਦੇ ਵਿੱਚ ਧੁੰਦ ਪਟ ਜਾਣੀ ਹੈ ਤੇ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣ ਦੇ ਵੀ ਆਸਾਰ ਹੋਣਗੇ। ਸੀਤ ਲਹਿਰ ਤੋਂ ਰਾਹਤ ਹੈ, ਕਿਉਂਕਿ ਬੀਤੇ ਦਿਨਾਂ ਤੋਂ ਲਗਾਤਾਰ 10-12 ਦਿਨਾਂ ਤੋਂ ਜਿਹੜੀ ਸੀਤ ਲਹਿਰ, ਕੜਾਕੇ ਦੀ ਠੰਡ ਚੱਲ ਰਹੀ ਸੀ, ਉਸ ਤੋਂ ਕਿਤੇ ਰਾਹਤ ਮਿਲੀ। ਅੱਜ ਜੇਕਰ ਸਵੇਰ ਦੇ ਆਪਾਂ ਟੈਂਪਰੇਚਰ ਦੇਖਦੇ ਹਾਂ ਜੋ ਤੜਕੇ ਸਵੇਰੇ ਅੱਜ ਦਰਜ ਹੋਏ ਨੇ, ਤੇ ਅੱਜ ਤੜਕੇ ਜੋ ਸਵੇਰੇ ਟੈਂਪਰੇਚਰ ਦਰਜ ਹੋਏ ਨੇ, 1.7 ਡਿਗਰੀ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਸੋ ਇਸ ਤੋਂ ਇਲਾਵਾ ਜੇਕਰ ਹੋਰ ਜ਼ਿਲ੍ਹਿਆਂ ਦੀ ਆਪਾਂ ਰਿਪੋਰਟ ਦੇਖਦੇ ਹਾਂ ਤੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਸਿਰਫ ਇੱਕ ਜ਼ਿਲ੍ਹੇ ਨੂੰ ਛੱਡ ਕੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ 4 ਤੋਂ ਲੈ ਕੇ ਉੱਤੇ ਟੈਂਪਰੇਚਰ ਦਰਜ ਹੋਏ ਨੇ, 4, 5 ਤੋਂ ਲੈ ਕੇ 9 ਡਿਗਰੀ, 9 ਡਿਗਰੀ ਸੈਲਸੀਅਸ ਦੇ ਵਿੱਚ। ਤੇ 9 ਡਿਗਰੀ ਦੇ ਨਾਲ ਰੋਪੜ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਸਭ ਤੋਂ ਵੱਧ ਦਰਜ ਹੋਇਆ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ। ਸੋ ਅੱਜ ਜਿਹੜੇ ਦਿਨ ਦੇ ਵਿੱਚ ਟੈਂਪਰੇਚਰ ਹੋਣਗੇ, ਉਹਨਾਂ ਦੇ ਵਿੱਚ ਵੀ ਜਿਹੜਾ ਆ ਥੋੜ੍ਹਾ ਉਛਾਲ ਵੇਖਣ ਨੂੰ ਮਿਲ ਸਕਦਾ, ਕਿਉਂਕਿ ਧੁੱਪ ਲੱਗਣ ਦੇ ਆਸਾਰ ਬਣੇ ਹੋਏ ਨੇ। ਜੇਕਰ ਇਸ ਤੋਂ ਬਾਅਦ ਆਪਾਂ ਅੱਗੇ ਵਧੀਏ, ਆਉਂਦੇ ਦਿਨਾਂ ਦੀ ਮੌਸਮ ਦੀ ਰਿਪੋਰਟ ਦੇਖਦੇ ਹਾਂ ਤੇ ਅੱਜ 18 ਤਰੀਕ ਹੈ, 19 ਤੇ 20 ਤਰੀਕ। 19 ਤਰੀਕ ਨੂੰ ਵੀ ਮੌਸਮ ਮੁੱਖ ਤੌਰ 'ਤੇ ਖੁਸ਼ਕ ਤੇ ਸਾਫ਼ ਹੀ ਰਹਿੰਦਾ ਜਾਪ ਰਿਹਾ, ਹਾਲਾਂਕਿ ਧੁੰਦ ਕੱਲ੍ਹ ਵੀ ਵੱਡੇ ਪੱਧਰ 'ਤੇ ਛਾਵੇਗੀ। ਤੇ 20 ਤਰੀਕ ਨੂੰ ਇੱਕ ਹਲਕੀ ਜਿਹੀ ਵੈਸਟਰਨ ਡਿਸਟਰਬੈਂਸ ਫਿਰ ਤੋਂ ਦਸਤਕ ਦੇ ਸਕਦੀ ਹੈ, ਕਿਤੇ ਮਾੜੀ ਮੋਟੀ ਕਣੀਆਂ ਦੇ ਆਸਾਰ ਹੋ ਸਕਦੇ ਨੇ। ਵੈਸੇ ਵੱਡੇ ਪੱਧਰ 'ਤੇ ਮੀਂਹ ਦੇ ਆਸਾਰ 20, 21 ਨੂੰ ਵੀ ਨਾ ਮਾਤਰ ਹੀ ਹੋਣਗੇ। ਧੁੰਦਾਂ ਦਾ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਚੱਲਦਾ ਰਹੇਗਾ, ਸਿਸਟਮ ਆਉਣਗੇ ਲਗਾਤਾਰ ਬੈਕ ਟੂ ਬੈਕ, ਪਰ ਧੁੰਦਾਂ ਤੋਂ ਰਾਹਤ ਨਹੀਂ ਹੈ, ਧੁੰਦਾਂ ਇਸੇ ਤਰ੍ਹਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ। ਅਤੇ ਇੱਕ ਜਿਹੜੀ ਬਸੰਤ ਪੰਚਮੀ ਨੂੰ ਜਿਹੜੀ ਵੈਸਟਰਨ ਡਿਸਟਰਬੈਂਸ ਆ ਰਹੀ ਆ, ਬਸੰਤ ਨੂੰ ਜਿਹੜਾ ਪੱਛਮੀ ਸਿਸਟਮ ਆ ਰਿਹਾ, ਸੋ ਸਿਸਟਮ ਦੇ ਵਿੱਚ ਜਿਹੜੇ ਵੱਡੇ ਪੱਧਰ 'ਤੇ ਮੀਂਹ ਦੇ ਨਾਲ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਦੇ ਆਸਾਰ ਬਣੇ ਹੋਏ ਨੇ ਅਤੇ ਉਹ ਜਿਹੜੇ ਆਸਾਰ ਨੇ ਹਾਲੇ ਵੀ ਬਰਕਰਾਰ ਨੇ। ਅਤੇ ਇਹ ਸਿਸਟਮ ਲੱਗਣਾ ਅਤੇ ਬਸੰਤ ਨੂੰ ਇਹ ਸਿਸਟਮ ਜ਼ਰੂਰ ਲੱਗੇਗਾ ਅਤੇ 23 ਤੋਂ ਲੈ ਕੇ 25 ਦੇ ਵਿਚਕਾਰ ਮੁੱਖ ਤੌਰ 'ਤੇ ਜਿਹੜਾ ਮੇਨ ਇਹਦਾ ਫੋਕਸ ਹੋਏਗਾ ਸਿਸਟਮ ਦਾ, ਉਹ 23 ਦੀ ਸ਼ਾਮ ਤੋਂ ਲੈ ਕੇ 25 ਦੀ ਸਵੇਰ ਦੇ ਵਿੱਚ ਹੋਏਗਾ, ਜਿਹਦੇ ਵਿੱਚ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਅਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਦੇ ਆਸਾਰ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਉਂਦੇ ਹਾਂ ਜੋ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਵੱਲੋਂ, ਸਕਰੀਨ 'ਤੇ ਦੇਖ ਸਕਦੇ ਹਾਂ ਕਿ ਸੀਤ ਲਹਿਰ ਦੇ ਅਲਰਟ ਹਟਾ ਲਏ ਗਏ ਨੇ ਅਤੇ ਠੰਡ ਦੇ ਵੀ ਅਲਰਟ ਹਟਾ ਲਏ ਗਏ ਨੇ, ਕੋਲਡ ਡੇ ਦੇ ਵੀ ਅਲਰਟ ਹਟਾ ਲਏ ਗਏ ਨੇ। ਹੁਣ ਜਿਹੜੇ ਅਲਰਟ ਨੇ ਉਹ ਡੈਂਸ ਫੋਗ ਦੇ ਨੇ, ਯਾਨੀ ਕਿ ਧੁੰਦਾਂ ਜਿਹੜੀਆਂ ਨੇ, ਸੰਘਣੀ ਧੁੰਦਾਂ ਦਾ ਹਾਲੇ ਜਿਹੜਾ ਦੌਰ ਹੈ ਉਹ ਚੱਲਦਾ ਰਹਿਣਾ ਅਤੇ ਅਗਲੇ 4 ਦਿਨਾਂ ਦੇ ਲਈ, ਯਾਨੀ ਕਿ 21 ਤਰੀਕ ਤੱਕ ਧੁੰਦਾਂ ਦਾ ਜਿਹੜਾ ਸਿਲਸਿਲਾ ਇਸੇ ਤਰ੍ਹਾਂ ਚੱਲਦੇ ਰਹਿਣ ਦਾ ਅਨੁਮਾਨ ਹੈ। ਅਤੇ ਇਹ ਅਲਰਟ ਜਿਹੜੇ ਆ ਯੈਲੋ ਅਲਰਟ ਧੁੰਦਾਂ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਸੈਟਲਾਈਟ ਦੇ ਵਿੱਚ ਜੇਕਰ ਆਪਾਂ ਦੇਖਦੇ ਹਾਂ, ਹੁਣ ਦੀ ਸੈਟਲਾਈਟ ਤਸਵੀਰਾਂ, ਤੇ ਚੰਡੀਗੜ੍ਹ ਵਾਲੇ ਪਾਸੇ ਧੁੱਪ ਨਿਕਲ ਚੁੱਕੀ ਹੈ, ਚੰਡੀਗੜ੍ਹ, ਮੋਹਾਲੀ, ਡੇਰਾਬੱਸੀ ਇਹਨਾਂ ਖੇਤਰਾਂ ਦੇ ਵਿੱਚ। ਤੇ ਹੁਣ ਧੁੱਪ ਆਉਂਦੇ ਘੰਟਿਆਂ ਤੱਕ ਹੋਰ ਵੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਨਿਕਲਣ ਦੇ ਆਸਾਰ ਹੋਣਗੇ। ਤੇ ਅੱਜ ਟੈਂਪਰੇਚਰ ਦੇ ਵਿੱਚ ਥੋੜ੍ਹਾ ਉਛਾਲ ਵੇਖਣ ਨੂੰ ਮਿਲ ਸਕਦਾ। ਸਿਸਟਮ ਜਿਹੜੇ ਨੇ ਬੈਕ ਟੂ ਬੈਕ ਆਉਂਦੇ ਰਹਿਣਗੇ ਜਨਵਰੀ ਦੇ ਅਖੀਰ ਤੱਕ, ਅਤੇ ਜਿਹੜਾ ਸਿਸਟਮ ਪ੍ਰਭਾਵਿਤ ਕਰ ਸਕਦਾ ਮੀਂਹ ਦੇ ਨਾਲ, ਗੜੇਮਾਰ ਦੇ ਨਾਲ, ਉਹ ਬਸੰਤ ਪੰਚਮੀ ਨੂੰ ਲੱਗਣ ਜਾ ਰਿਹਾ ਅਤੇ ਉਹ ਸਟੇਬਲ ਹੈ ਸਿਸਟਮ, ਉਹ ਲੱਗੇਗਾ, ਉਹਦੇ ਵਿੱਚ ਕੋਈ ਉਤਾਰ ਚੜ੍ਹਾਅ, ਕੋਈ ਬਦਲਾਅ ਸਿਸਟਮ ਦੇ ਵਿੱਚ ਨਹੀਂ ਹੈ। ਧੰਨਵਾਦ।